ਆ ਗੱਡੀ ਇਹਦੇ ਮੂਹਰੇ ਲਾਤੀ, ਬੰਦਾ ਕਹਿੰਦਾ ਅੰਦਰ ਹੀ ਲਾਇਆ ਦੁਕਾਨ ਤੇ, ਕਹਿੰਦਾ ਹੁਣ ਤੂੰ ਭਾਂਡਾ ਲੈ ਜੀ ਸਟੀਲ ਦਾ ਦਹੀਂ ਵਾਸਤੇ ਜਾਗ ਲਾਉਣ ਨੂੰ। ਇਹਦੇ ਨਾਲ ਦੀ ਦਿਖਾ ਵੀ ਦਿੰਦਾ ਤੁਹਾਨੂੰ ਮੈਂ, ਵੈਸੇ ਤਾਂ ਇਹਦੇ ਵਿੱਚ ਪੈਕ ਕਰਤੀ ਉਹਨੇ, ਨਹੀਂ ਮੈਂ ਦਿਖਾਉਣ ਦਾ। ਆ ਦੇਖੋ, ਇਹਦੇ ਨਾਲ ਦੀ ਵੱਡੇ ਸਾਈਜ਼ ਚ ਆ, ਪਰ ਆਹ ਆਈਟਮ ਆ, ਪਰ ਵੱਡੇ ਸਾਈਜ਼ ਚ ਹੈ, ਚੌਰਸ ਆ ਪੂਰੀ ਇਹ ਗੜਬੀ, ਉੱਤੇ ਢੱਕਣ ਲਾ ਰਿਹਾ ਇਹਦੇ ਨਾਲ ਹੀ। ਹਾਂਜੀ, ਮੀਂਹ ਬਹੁਤ ਜ਼ਿਆਦਾ ਆ ਗਿਆ ਜੀ, ਘੰਟਾ ਸਾਰਾ ਹੋ ਗਿਆ ਸਾਨੂੰ ਮੀਂਹ ਹਟ ਨਹੀਂ ਰਿਹਾ ਬਿਲਕੁਲ ਵੀ। ਤੇ ਹੁਣ ਅਸੀਂ ਜੂਸ ਹੀ ਪੀਣ ਲੱਗੇ ਸੀਗੇ, ਚੱਲ ਜੂਸ ਹੀ ਪੀ ਲਈਏ ਖੜੇ ਖੜੇ। ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਹੁਣ ਪਹੁੰਚ ਗਏ ਜੀ ਅਸੀਂ Gurudwara Bhai Sahib Singh Ji ਪੰਜਵੇਂ ਪਿਆਰੇ, ਉਹਨਾਂ ਦੇ ਗੁਰਦੁਆਰਾ ਸਾਹਿਬ ਪਹੁੰਚਿਆ ਜੀ। ਤੇ ਇੱਥੇ ਪਹਿਲਾਂ ਅਸੀਂ ਕਦੇ ਆਏ ਨਹੀਂ, ਜਾਂ ਤਾਂ ਸਾਨੂੰ ਦੱਸਿਆ ਨਹੀਂ ਹੈਗਾ ਕਿਸੇ ਨੇ। ਤੇ ਇਹ ਜਿਹੜਾ ਹਨੀ ਸਿੰਘ ਆ ਗੱਡੀ ਚਲਾ ਰਿਹਾ ਮੁੰਡਾ, ਇਹਨੇ ਸਾਨੂੰ ਦੱਸਿਆ। ਪਹਿਲਾਂ ਤਾਂ ਜਾਂਦੇ ਹੋਏ ਕਰਿਆ ਸੀ, ਫਿਰ ਕਹਿੰਦਾ ਆਪਾਂ ਵਾਪਸੀ ਤੇ ਚੱਲਾਂਗੇ। ਹੁਣ ਅਸੀਂ ਇੱਥੇ ਦਰਸ਼ਨ ਕਰਾਂਗੇ ਤੇ ਨਾਲ ਨਾਲ ਸਾਰੀ ਸੰਗਤ ਨੂੰ ਦਰਸ਼ਨ ਕਰਾਵਾਂਗੇ, ਜਿਹੜੀ ਸਾਡੀ YouTube family ਆ ਉਹਨੂੰ ਵੀ ਦਰਸ਼ਨ ਕਰਾਵਾਂਗੇ। ਲਓ ਜੀ, ਕਰੋ ਜੀ ਦਰਸ਼ਨ ਪੰਜਵੇਂ ਪਿਆਰੇ ਭਾਈ ਸਾਹਿਬ ਸਿੰਘ ਜੀ, ਬਿਦਰ ਕਰਨਾਟਕਾ ਸਟੇਟ ਦੇ ਰਹਿਣ ਵਾਲੇ ਸੀ ਉਹ।
ਵਾਹਿਗੁਰੂ ਜੀ ਕੀ ਫਤਿਹ। ਪ੍ਰਾਪਤ ਕੀਤੀ ਜੀ। ਆਪ ਆਪਣੀ ਕਮਾਈ ਦਾ ਕੁਝ ਹਿੱਸਾ ਪਾ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਆਪ ਜੀ ਦੀ ਸਾਰੀ ਯਾਤਰਾ ਸਫਲ ਹੋਵੇ, ਸਾਰਿਆਂ ਨੂੰ ਨਾਮ ਦਾ ਗੁਰਸਿੱਖੀ ਜੀਵਨ ਬਖਸ਼ੇ। ਗੱਜ ਵੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ।
ਹਾਂਜੀ, ਅੱਗੇ ਚਾਲੇ ਪਾਤਾ ਜੀ ਅਸੀਂ। ਇੱਥੇ ਗੁਰਦੁਆਰਾ ਸਾਹਿਬ ਦਰਸ਼ਨ ਕਰ ਲਏ ਸੀਗੇ, ਮੱਥਾ ਟੇਕਤਾ, ਬਹੁਤ ਵਧੀਆ ਦਰਸ਼ਨ ਹੋਏ। ਜਲ ਬੋਤਲਾਂ ਭਰ ਲਈਆਂ ਸੀਗੀਆਂ, ਛਕ ਵੀ ਲਿਆ ਜਲ। ਤੇ ਹੁਣ ਅੱਗੇ ਨੂੰ ਚਾਲੇ ਪਾਤੇ। ਘੰਟੇ ਬਾਅਦ ਅੱਗੇ ਜਿੱਥੇ ਪਹਿਲਾਂ ਰੁਕੇ ਸੀਗੇ ਅਸੀਂ, ਜਿੱਥੇ ਬੜਾ ਪਾਓ ਖਾਧਾ ਸੀ ਮੈਂ, ਉੱਥੇ ਜਾ ਕੇ ਚਾਹ ਪੀਵਾਂਗੇ ਹੁਣ, ਠੀਕ ਹੈ? ਚਾਹ ਪੀਵਾਂਗੇ ਉੱਥੇ, ਨਾਲ ਮਾੜਾ ਮੋਟਾ ਖਾਵਾਂਗੇ ਕੁਛ ਵੀ, ਬੱਚੇ ਕਹਿਣਗੇ ਤਾਂ।
ਕਹਿਣਾ ਸੀ, ਸਾਨੂੰ ਕਹਿਣ ਦੀ ਲੋੜ ਹੀ ਨਹੀਂ।
ਅੱਛਾ, ਤੁਹਾਨੂੰ ਕਹਿਣ ਦੀ ਲੋੜ ਹੀ ਨਹੀਂ, ਠੀਕ ਹੈ। ਤੈਨੂੰ ਇਹ ਚੀਜ਼ ਖਵਾਵਾਂਗੇ ਜਿਹੜੀ ਤੂੰ ਖਾਂਦਾ ਨਹੀਂ, ਫਿਰ ਉਹ ਖਾ ਲੇਗਾ। ਲੈ। ਕਰਨਾਟਕਾ 'ਚ ਸੜਕਾਂ ਬਹੁਤ ਵਧੀਆ ਬਣੀਆਂ ਹੋਈਆਂ ਨੇ। ਜਿੰਨਾ ਜਿੰਨਾ ਅਸੀਂ ਸਫ਼ਰ ਕੀਤਾ, ਇੱਥੋਂ ਐਂਟਰ ਕੀਤੇ ਤੇ ਜਿੱਥੇ ਗੁਰਦੁਆਰਾ ਨਾਨਕ ਝੀਰਾ ਸਾਹਿਬ ਗਏ, ਇਧਰ ਤੱਕ ਰੋਡ ਐਨ ਇੱਕ ਨੰਬਰ ਰੋਡ ਬਣੀ ਹੋਈ ਪੂਰੀ। ਟੋਲ ਟੈਕਸ ਵੱਡੀਆਂ ਗੱਡੀਆਂ ਨੂੰ ਆ, ਕਾਰਾਂ ਕੂਰਾਂ ਨੂੰ ਨਹੀਂ ਲੱਗਦਾ ਹੈਗਾ ਟੋਲ ਟੈਕਸ ਇੱਥੇ। ਅਰੇ ਸਿੰਘ, ਛੋਟੀ ਗੱਡੀਆਂ ਨੂੰ ਨਹੀਂ ਲੱਗਦਾ ਯਾਰ ਟੈਕਸ ਆ,
ਨਹੀਂ, ਕਾਰਾਂ ਕੂਰਾਂ ਨੂੰ, ਕਾਰਾਂ ਕੂਰਾਂ ਨੂੰ ਨਹੀਂ ਲੱਗਦਾ।
ਟਰੱਕਾਂ ਟਰੱਕਾਂ ਨੂੰ ਲੱਗਦਾ, ਬੱਸਾਂ ਟਰੱਕਾਂ ਨੂੰ, ਹਨਾ?
ਆ ਗਈ ਆ ਗੱਡੀ ਇਹਦੇ ਮੂਹਰੇ ਲਾਤੀ, ਬੰਦਾ ਕਹਿੰਦਾ ਅੰਦਰ ਹੀ ਲਾਇਆ ਦੁਕਾਨ ਤੇ, ਕਹਿੰਦਾ ਹੁਣ ਤੂੰ। ਇੱਕ ਅੱਧਾ ਭਾਂਡਾ ਦੇਖਣ ਲੱਗ ਸੀ ਬਜਿੰਦਰ, ਇੱਥੇ ਰਸਤੇ 'ਚ ਰੁਕੇ ਸੀਗੇ, ਨਾਲ ਹੀ ਚਾਹ ਪੀਣੀ ਸੀਗੀ।
ਪਸੰਦ ਨਹੀਂ ਆਏ ਭਾਂਡੇ?
ਹਾਂਜੀ, ਚਾਹ ਪੀਣ ਲੱਗ ਗਏ ਸੀਗੇ ਜੀ, ਚਾਹ ਆ ਗਈ ਸੀਗੀ ਮੇਰੀ। ਬਾਕੀ ਸੌਰਵ ਹੁਣੀ ਉੱਧਰ ਨੇਗੇ। ਸਾਰੀਆਂ ਗੱਡੀਆਂ ਰੁਕ ਗਈਆਂ ਇੱਥੇ। ਆ ਦੇਖੋ ਜਿੰਨੇ ਵੀ ਨੇ, ਸੰਗਤ ਬਹੁਤ ਰੁਕ ਗਈ ਇੱਥੇ ਆ ਕੇ। ਆਹ ਦੇਖੋ ਸਾਰਾ ਭਰ ਗਿਆ, ਹੋਟਲ ਫੁੱਲ ਹੋ ਗਿਆ। ਚਾਹ ਪੀ ਲਓ ਤੁਸੀਂ, ਵਧੀਆ। ਕੋਈ ਖਾਣਾ
ਇੱਕ ਵੜਾ ਪਾਓ ਤੇ ਚਾਹ।
ਕੋਈ ਖਾਣਾ ਕੀ ਖਾਣਾ ਲੈ ਯਾਰ, ਕੀ ਲੈਣਾ ਕਰਾਂਗੇ ਆਪਾਂ, ਦੋ ਲੈ ਲਓ ਫਿਰ ਬਾਕੀ ਹੋਰ ਲੈ ਲਾਂਗੇ ਆਪਾਂ ਨੂੰ। ਟੇਸਟ ਵੀ ਪਤਾ ਨਹੀਂ ਇਹਦਾ ਕੀ ਹੈ ਹਨਾ। ਉਹ ਦੇਖ ਗੜਬੜ ਕਰਦੇ ਹੁਣ, ਤੈਨੂੰ ਖੋਲ ਲਾ ਹੁਣ। ਹਾਂਜੀ, ਚਾਹ ਪੀ ਜਾਂਦੇ ਨਾਲੇ ਕੋਈ ਨਾ ਕੋਈ ਖਾਈ ਜਾਂਦੇ ਹੈਗੇ। ਮਹਾਂਵੀਰ ਕੋਲਡ ਡਰਿੰਕ ਪੀ ਰਿਹਾ, ਗੁਰਮੇਹਰ ਚਾਹ ਪੀ ਰਿਹਾ। ਬੁਖਾਰ ਠੀਕ ਹੋ ਗਿਆ? ਥੋੜਾ ਬੁਖਾਰ ਹੋ ਗਿਆ ਸੀ ਇਹਨੂੰ, ਦਵਾਈ ਦੇਤੀ ਸੀਗੀ, ਨਾਲ ਰੱਖੀ ਹੋਈ ਸੀਗੀ ਅਸੀਂ ਸਾਰੀਆਂ ਦਵਾਈਆਂ, ਢਿੱਡ ਦੁਖਦੇ ਦੀ, ਉਲਟੀ ਦੀ, ਸਿਰ ਦੁਖਦੇ ਦੀ, ਲੂਜ਼ ਮੋਸ਼ਨ ਦੀ, ਬੁਖਾਰ ਦੀ। ਚਲਿਏ। ਆ ਦੇਖੋ ਜੀ ਬਾਥਰੂਮ ਟਾਇਲਟ ਦੀਆਂ ਚਗਾਠਾਂ ਦੇਖੋ, ਦਰਵਾਜ਼ੇ ਦੇਖੋ, ਚਗਾਠਾਂ ਤਾਂ ਉਹਦੀਆਂ ਸੀਮੈਂਟਡ ਹੀ ਨੇ ਤੇ ਆਹ ਸਲੇਟਾਂ ਨੇਗੀਆਂ, ਸਲੇਟ ਦਾ ਬਣਿਆ ਹੋਇਆ, ਜਿਹੜੀ ਆਪਣੀ ਚਾਦਰਾਂ ਨਹੀਂ ਹੁੰਦੀਆਂ ਸਲੇਟ ਵਾਲੀਆਂ ਉੱਪਰ ਪਾਉਂਦੇ ਆਪਾਂ ਛੱਤ ਤੇ, ਉਹਦੀ ਬਣੀ ਹੋਈ ਹੈ ਇਹ, ਪੱਲਾ ਬਣਿਆ ਹੋਇਆ ਜਿਹੜਾ। ਹੋਟਲ ਦੇ ਜਿੱਥੇ ਰੁਕੇ ਸੀਗੇ ਉੱਥੇ ਵਾਸ਼ਰੂਮ ਕਰਨ ਆਏ ਸੀਗੇ। ਭਾਂਡਾ ਲਏ ਜੀ ਸਟੀਲ ਦਾ, ਦਹੀਂ ਵਾਸਤੇ ਜਾਗ ਲਾਉਣ ਨੂੰ, ਬਾਟੀ ਜੀ ਆ ਵਧੀਆ ਚੌਰਸ ਆ ਪੂਰੀ। ਇਹ ਇਹਦੇ ਨਾਲ ਦੀ ਦਿਖਾ ਵੀ ਦਿੰਦਾ ਤੁਹਾਨੂੰ ਮੈਂ, ਵੈਸੇ ਤਾਂ ਇਹਦੇ ਵਿੱਚ ਪੈਕ ਕਰਤੀ ਉਹਨੇ, ਨਹੀਂ ਮੈਂ ਦਿਖਾ ਦਿੰਦਾ। ਆਹ ਦੇਖੋ ਇਹਦੇ ਨਾਲ ਦੀ ਵੱਡੇ ਸਾਈਜ਼ ਚ ਆ, ਪਰ ਆਹ ਆਈਟਮ ਆ, ਪਰ ਵੱਡੇ ਸਾਈਜ਼ ਚ ਹੈ, ਚੌਰਸ ਆ ਪੂਰੀ ਇਹ ਗੜਬੀ ਜੀ, ਉੱਤੇ ਢੱਕਣ ਲਾ ਲਿਆ ਇਹਦੇ ਨਾਲ ਹੀ, ਦਹੀਂ ਦਹੀਂ ਜਮਾਉਣ ਦੇ ਵਧੀਆ ਕੰਮ ਆਊ ਇਹ। ਰਹਿ ਗਿਆ ਕੁਛ?
ਹਾਂ, ਬਾਥਰੂਮ ਕਰ ਲੈ।
ਚੱਲੀਏ? ਹਾਂ ਜਾਏ ਜਾਏ ਵਾਸ਼ਰੂਮ ਜਾਇਓ। ਹਵਾ ਹੁਵਾ ਚੈੱਕ ਕਰ ਲਈ ਟਾਇਰਾਂ ਦੀ, ਲੱਗਦੀ ਹੈ ਲੀਕੇਜ ਮਾੜੀ ਮੋਟੀ ਕਿ ਨਹੀਂ?
ਹਾਂਜੀ।
ਹਵਾ ਚੈੱਕ ਕਰ ਲੈਂਦਾ ਇਹ, ਹਰ ਜਗ੍ਹਾ ਤੇ ਪਾਣੀ ਚੈੱਕ ਕਰਦਾ ਇਹ, ਇਹ ਖਾਸੀਅਤ ਹੈ ਇਹਦੀ ਬੰਦੇ ਦੀ। ਹਾਂਜੀ, ਇਸ ਹੋਟਲ ਤੇ ਆ ਕੇ ਨਾ, ਸ਼੍ਰੀ ਗੁਰੂ ਸਿੱਧ ਸ਼ਾਕਾਹਾਰੀ ਹੋਟਲ ਤੇ ਚਾਈਨੀਜ਼ ਸੈਂਟਰ ਆ ਇਹ, ਇੱਥੇ ਚਾਹ ਜ਼ਰੂਰ ਪੀਓ ਤੁਸੀਂ, ਚਾਹ ਬਹੁਤ ਸਵਾਦ ਆ ਇਹਨਾਂ ਦੀ। ਇਹ ਨਾਨਕ ਝੀਰੇ ਬਿਦਰ ਤੋਂ ਐ ਲਾ ਲਓ ਵੀ ਚਾਲੀ ਕਿਲੋਮੀਟਰ ਪਹਿਲਾਂ ਹੋਊਗਾ ਇਹ। ਹਾਂ ਬਸ ਆਹ ਚਾਲੀ ਪੰਜਾਹ ਕਿਲੋਮੀਟਰ ਹੋਣਾ ਨਹੀਂ ਹੈਗਾ। ਬਹੁਤ ਵਧੀਆ ਹੋਟਲ ਆ ਇਹ, ਤੇ ਨਾਲ ਹੀ ਆ ਭਾਂਡਿਆਂ ਦੀ ਦੁਕਾਨ ਆ ਇਹਦੇ, ਇੱਥੇ ਵੀ ਵਧੀਆ ਬਰਤਨ ਮਿਲਦੇ ਨੇਗੇ। ਤੇ ਇੱਥੇ ਚਾਹ ਜ਼ਰੂਰ ਪੀ ਕੇ ਜਾਓ ਤੁਸੀਂ, ਕਿਉਂਕਿ ਸਵਾਦ ਬਹੁਤ ਬਣਾਉਂਦੇ ਆ ਚਾਹ ਇਹ। ਲਓ ਜੀ ਚਾਹ ਪਾਣੀ ਪੀ ਲਿਆ, ਹੁਣ ਅੱਗੇ ਚਾਲੇ ਪਾਤੇ, ਬਸ ਹੁਣ ਤਾਂ ਪਹੁੰਚ ਕੇ ਰੁਕਾਂਗੇ। ਹੈਂ, ਸਫ਼ਰ ਲੰਬਾ ਹੀ ਆ ਹੁਣ।
ਹਾਂਜੀ ਭਾਜੀ।
ਕਿੰਨਾ ਰਹਿ ਗਿਆ ਇੱਥੋਂ?
ਇੱਥੋਂ
ਹੈਗਾ ਸਵਾ ਕੁ ਸੌ?
ਨਹੀਂ, ਹਾਂ, ਪੰਚਾਇਤ ਕਿਲੋਮੀਟਰ।
ਪੰਜਾਹ ਕਿਲੋਮੀਟਰ ਆ ਗਏ ਆਪਾਂ।
ਹੈ ਜੋ ਕਿੰਨੇ ਦਾ ਫਿਰ ਜੇ ਤਿੰਨ ਮਹੀਨੇ ਦਾ ਕਰਨਾ ਫਿਰ?
ਹਾਂਜੀ। ਬਸ ਫਿਰ ਇੱਕ ਸੌ ਵੀਹ ਕਿਲੋਮੀਟਰ ਹੈਗਾ, ਇੱਕ ਸੌ ਵੀਹ ਕਿਲੋਮੀਟਰ ਹੈ ਨਾ।
ਤਿੰਨ ਮਹੀਨੇ ਮੈਂ ਅੱਠ ਸੌ ਉਣੱਤਰ ਰੁਪਏ ਦਾ।
ਚਲੋ ਜੀ।
ਹਾਂ, ਇੱਕ ਮਹੀਨੇ ਦਾ।
ਹਾਂਜੀ, ਅੱਗੇ ਮੌਸਮ ਦੇਖੋ ਕਿੰਨਾ ਵਧੀਆ ਆਇਆ। ਇੱਥੇ ਮੀਂਹ ਪੈਣਾ ਸ਼ੁਰੂ ਹੋ ਗਿਆ, ਸ਼ੀਸ਼ੇ ਤੇ ਦੋ ਚਾਰ ਕਣੀਆਂ ਡਿੱਗ ਪਈਆਂ। ਬੱਦਲ ਦੇਖੋ ਕਿੰਨਾ ਵਧੀਆ ਆਇਆ ਉੱਪਰ। ਜੀ ਵਾਪਸੀ ਸਮੇਂ ਰਸਤੇ 'ਚ ਮੀਂਹ ਸ਼ੁਰੂ ਹੋ ਗਿਆ ਜੀ। ਪਹਿਲਾਂ ਦੇਖ ਕੇ ਪਿੱਛੋਂ ਲੱਗਦਾ ਸੀਗਾ ਵੀ ਅੱਗੇ ਮੀਂਹ ਪੈ ਰਿਹਾ, ਤੇ ਉਹੀ ਗੱਲ ਹੋਈ, ਪੂਰਾ ਜ਼ਬਰਦਸਤ ਮੀਂਹ ਪੈ ਰਿਹਾ, ਪੂਰਾ ਐਂ ਘੁਲਿਆ ਪਿਆ ਬੱਦਲ, ਲੱਗਦਾ ਵੀ ਚੰਗਾ ਪਊਗਾ ਮੀਂਹ। ਤੇ ਛੋਟੇ ਸਾਹਿਬਜ਼ਾਦਿਆਂ ਦੇ ਗੁਰਦੁਆਰਾ ਸਾਹਿਬ ਦੇ ਕੋਲੇ ਆ ਗਿਆ ਸੀ ਵਾਪਸੀ ਤੇ, ਸੱਤਰ ਕਿਲੋਮੀਟਰ ਪਿੱਛੇ ਆ ਹੁਣ ਨਾਂਦੇੜ ਤੋਂ। ਜੇ ਰੁਕ ਗਏ ਸੀ ਦੋ ਮਿੰਟ, ਉਹ ਟਾਹਣਾ ਜਿਹਾ ਲੱਗਿਆ ਨਾ, ਗੱਡੀ ਦਾ ਸ਼ੀਸ਼ਾ ਟੁੱਟ ਗਿਆ ਸੀ ਇੱਥੋਂ, ਆ ਦੇਖੋ ਲਮਕ ਗਿਆ ਸੀ। ਉਹਨਾਂ ਨੂੰ ਮਾੜਾ ਜਿਹਾ ਬੰਨ ਦਾਂਗੇ, ਚਲੋ ਇਧਰੋਂ ਦੇਖੇ ਬਿਨਾਂ ਵੀ ਸਰਦਾ ਨਹੀਂ ਹੈਗਾ, ਔਖਾ ਹੋ ਜਾਂਦਾ। ਬੰਨ ਦੋ ਇਹਨੂੰ, ਹਨਾ, ਲੋਕ ਉਧਰੋਂ ਮੈਨੂੰ ਲੱਗਦਾ। ਹਾਂਜੀ, ਵਾਪਸ ਆ ਗਏ ਸੀਗੇ ਜੀ, ਪਹੁੰਚ ਗਏ ਜੀ, ਨੇੜੇ ਹੀ ਪਹੁੰਚ ਗਏ ਗੁਰਦੁਆਰਾ ਸਾਹਿਬ ਦੇ। ਪਹੁੰਚ ਗਏ ਅਸੀਂ। ਗੱਡੀ ਬਹੁਤ ਵਧੀਆ ਚਲਾਈ ਅੱਜ ਫੇਰ ਹਨੀ ਸਿੰਘ ਨੇ,
क्यों, क्या होगा? कुछ गलती करा क्या?
ਤੇ ਉਤਰ ਕੇ ਗੱਡੀ ਚੋਂ।
क्या होगा?
ਹਾਂਜੀ,
पापा भाई ने देख, पापा भाई ये क्या मैं बोलता है, रुक जा रे भाई।
ਪੁੱਛ ਕੇ ਪ੍ਰੋਪਰ ਵੀ ਕਿੰਨਾ ਟਾਈਮ ਪਹਿਲਾਂ ਬੁਕਿੰਗ ਕਰ ਸਕਦੇ ਐਡਵਾਂਸ ਅਸੀਂ, ਹਨਾ। ਹਾਂਜੀ, ਸੌਰਵ ਗਿਆ ਜੀ ਹੁਣ। ਹਾਂਜੀ, ਸੌਰਵ ਨੂੰ ਭੇਜਿਆ ਜੀ ਉੱਥੇ ਭਾਈ ਦਇਆ ਸਿੰਘ ਜੀ ਯਾਤਰੀ ਨਿਵਾਸ ਦੇ ਵਿੱਚ ਜਾ ਕੇ ਪਤਾ ਕਰੋ ਵੀ ਕਿੰਨਾ ਟਾਈਮ ਪਹਿਲਾਂ ਬੁਕਿੰਗ ਹੁੰਦੀ ਆ, ਕਿਉਂਕਿ ਦੋ ਕੁ ਮਹੀਨੇ ਪਹਿਲਾਂ ਤੋਂ ਅਸੀਂ ਟਰਾਈ ਕਰ ਰਹੇ ਸੀ ਤਾਂ ਬੁਕਿੰਗ ਮਿਲ ਨਹੀਂ ਰਹੀ ਸੀਗੀ ਸਾਨੂੰ। ਮਤਲਬ ਆਹ ਜੂਨ ਦੇ ਐਂਡ ਤੱਕ ਤਾਂ ਪੂਰਾ ਬੁੱਕ ਹੀ ਦਿਖਾ ਰਿਹਾ ਸੀਗਾ ਉਹ। ਵਾਪਸ ਆ ਗਏ ਸੀਗੇ ਅਸੀਂ। ਹਾਂਜੀ, ਲੰਗਰ ਪ੍ਰਸ਼ਾਦਾ ਛਕ ਕੇ ਨਾ ਅਸੀਂ ਮਾਰਕੀਟ 'ਚ ਆਏ ਸੀ ਥੋੜ੍ਹੀ ਦੇਰ ਇੱਧਰ ਵਾਪਸੀ ਕਰਨ ਤੋਂ ਬਾਅਦ, ਤੇ ਬਹੁਤ ਜ਼ਿਆਦਾ ਮੀ- ਬਾਰਿਸ਼ ਆ ਗਈ ਬਾਹਰ। ਦੇਖੋ ਮੀਂਹ ਬਹੁਤ ਜ਼ਿਆਦਾ ਤੇਜ਼ ਆ ਗਿਆ, ਸਾਰੀ ਸੰਗਤ ਦੇਖੋ ਦੁਕਾਨਾਂ 'ਚ ਆ ਗਈ ਅੰਦਰ, ਦੁਕਾਨਾਂ ਫੁੱਲ ਹੋ ਗਈਆਂ। ਮੀਂਹ ਇੰਨੀ ਤੇਜ਼ ਪੈ ਰਿਹਾ ਬਾਹਰ ਰੋਡ ਤੇ ਦੇਖੋ। ਹਾਂਜੀ, ਮੀਂਹ ਬਹੁਤ ਜ਼ਿਆਦਾ ਆ ਗਿਆ ਜੀ, ਘੰਟਾ ਸਾਰਾ ਹੋ ਗਿਆ ਸਾਨੂੰ ਮੀਂਹ ਹਟ ਨਹੀਂ ਰਿਹਾ ਬਿਲਕੁਲ ਵੀ। ਤੇ ਹੁਣ ਅਸੀਂ ਜੂਸ ਹੀ ਪੀਣ ਲੱਗੇ ਸੀਗੇ, ਚੱਲ ਜੂਸ ਹੀ ਪੀ ਲਈਏ ਖੜੇ ਖੜੇ। ਇਹ ਤਿੰਨ ਹੀ ਦਿੱਤੇ ਆ, ਘਟ ਗਿਆ ਲੱਗਦਾ ਹਨਾ। ਅਸੀਂ ਕਿਹਾ ਚਲੋ ਖੜੇ ਖੜੇ ਜੂਸ ਹੀ ਪੀ ਲਈਏ। ਬਾਰਿਸ਼ ਬਹੁਤ ਜ਼ਿਆਦਾ ਆ, ਸਾਰੀਆਂ ਸੰਗਤਾਂ ਨਾ ਦੁਕਾਨਾਂ ਤੇ ਹੀ ਖੜੀਆਂ ਨੇ ਆਲੇ ਦੁਆਲੇ। ਆਟੋ ਵਾਲਿਆਂ ਦੀ ਪੂਰੀ ਮੌਜ ਲੱਗੀ ਹੋਈ ਆ, ਆਟੋ ਭਰ ਭਰ ਜਾ ਰਹੇ ਨੇ, ਰੇਟ ਵੀ ਮੂੰਹ ਮੰਗਿਆ ਮੰਗ ਰਹੇ ਨੇ।
ਆ ਖਾਲੀ ਸੀ, ਉਹ ਖੜਾ ਖਾਲੀ ਆ।
ਦੇਖਦੇ ਜੂਸ ਪੀ ਲਈਏ ਫਿਰ ਦੇਖਦੇ ਆ, ਦੇਖਦੇ ਆ ਉਦੋਂ ਬਾਅਦ ਚ ਆਪਾਂ। ਸੌਰਵ ਹੁਣੀ ਚਲੇ ਗਏ ਸੀਗੇ, ਅਸੀਂ ਆ ਗਏ ਸੀ, ਬਸ ਅਸੀਂ ਆਏ ਹੀ ਸੀ ਹਲੇ, ਪੰਜ ਮਿੰਟ ਬਾਅਦ ਮੀਂਹ ਸ਼ੁਰੂ ਹੋ ਗਿਆ ਪੂਰਾ, ਐ ਜ਼ਬਰਦਸਤ ਮੀਂਹ ਆ। ਐ ਲਾ ਲਓ ਵੀ ਸੜਕ ਦੂਜੇ ਪਾਸੇ ਪਾਣੀ ਮਿਲ ਗਿਆ ਸੀ ਆਪਸ ਚ। ਹਾਂਜੀ, ਆਟੋ ਕਰਨਾ ਪੈ ਗਿਆ ਜੀ ਸਾਨੂੰ, ਬਹੁਤ ਭਾਰੀ ਮੀਂਹ ਆ ਗਿਆ ਤੇ ਕੋਈ ਚਾਂਸ ਵੀ ਨਹੀਂ ਲੱਗ ਰਿਹਾ ਹੈਗਾ ਹਟਣ ਦਾ, ਪੂਰਾ ਘੁਲ ਗਿਆ ਬੱਦਲ। ਆਟੋ ਜਾ ਰਿਹਾ ਹੁਣ।